ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤੁਹਾਡਾ ਸਾਰਿਆਂ ਦਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ ਖੁਦਾ ਦੀ ਪਾਕ ਤੇ ਪਵਿੱਤਰ ਹਜ਼ੂਰੀ ਦੇ ਵਿੱਚ। ਆਸ ਰੱਖਦੀ ਤੇ ਵਿਸ਼ਵਾਸ ਕਰਦੀ ਕਿ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਮਧੁਰ ਤੇ ਜ਼ਿੰਦਾ ਨਾਮ ਦੇ ਵਿੱਚ ਸਲਾਮਤ ਹੋਵੋਗੇ। ਅੱਜ ਰਾਤ ਦੀ ਪ੍ਰਾਰਥਨਾ, ਅੱਜ ਰਾਤ ਦਾ ਵਚਨ ਤੁਹਾਡੇ ਜੀਵਨ ਨੂੰ ਬਦਲੇਗਾ। ਅਗਰ ਤੁਹਾਨੂੰ ਲੱਗਦਾ ਹੈ ਕਿ ਮੈਂ ਇਸ ਵਕਤ ਟੁੱਟਿਆ ਹੋਇਆ ਤਾਂ ਪਰਮੇਸ਼ਰ ਮੇਰੀ ਸੁਣ ਨਹੀਂ ਰਿਹਾ, ਅਗਰ ਤੁਹਾਨੂੰ ਲੱਗਦਾ ਕਿ ਮੇਰੇ ਤੋਂ ਗੁਨਾਹ ਹੋਏ ਨੇ, ਪਾਪ ਹੋਏ ਨੇ, ਸ਼ਮਾ ਮੈਂ ਕਿਸ ਤਰ੍ਹਾਂ ਪ੍ਰਭੂ ਦੇ ਕੋਲੋਂ ਮੰਗਾਂ? ਦੇਖੋ, ਹਰ ਇੱਕ ਇਨਸਾਨ ਇੱਥੇ ਧਰਤੀ ਤੇ ਕੁਛ ਨਾ ਕੁਛ ਪਾਪ ਕਰਦਾ ਰਹਿੰਦਾ, ਅੱਖਾਂ ਦੇ ਦੁਆਰਾ, ਕੰਨਾਂ ਦੇ ਦੁਆਰਾ, ਹੋਠਾਂ ਦੇ ਦੁਆਰਾ, ਮਨ ਦੀ ਕੁੜੱਤਣ ਦੇ ਦੁਆਰਾ, ਅਲੱਗ-ਅਲੱਗ ਤਰ੍ਹਾਂ ਦੇ ਪਾਪ ਇਨਸਾਨ ਦੇ ਕੋਲੋਂ ਹੋ ਜਾਂਦੇ ਨੇ। ਅਗਰ ਤੁਸੀਂ ਵਿਸ਼ਵਾਸੀ ਹੋ, ਪਰਮੇਸ਼ਰ ਦੇ ਵਿੱਚ ਹੋ, ਅਗਰ ਨਹੀਂ ਵੀ ਹੋ, ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਅਗਰ ਤੁਸੀਂ ਪਹਿਲੀ ਵਾਰ ਇਸ ਵੀਡੀਓ ਨੂੰ ਦੇਖ ਰਹੇ ਹੋ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, don't worry, ਇਹ ਪਾਪ ਤੁਹਾਡੇ ਜੀਵਨ 'ਚ ਜੋ ਹੋ ਚੁੱਕੇ ਨੇ ਉਹਨੂੰ ਭੁੱਲ ਜਾਓ ਤੇ ਤੋਬਾ ਕਰੋ, ਉੱਠ ਖੜੇ ਹੋਵੋ, ਕਿਉਂਕਿ ਪਰਮੇਸ਼ਰ ਤੁਹਾਨੂੰ ਸੰਭਾਲੇਗਾ। ਜਿਹੜਾ ਇਨਸਾਨ ਗਲਤੀ ਕਰਕੇ ਮੰਨ ਲੈਂਦਾ ਅਤੇ ਦੁਬਾਰਾ ਪ੍ਰਣ ਲੈਂਦਾ ਕਿ ਮੈਂ ਗਲਤੀ ਨਹੀਂ ਕਰਾਂਗਾ, ਪਰਮੇਸ਼ਰ ਉਹਨੂੰ ਮਾਫ ਕਰਕੇ ਉਹਨੂੰ ਖੜਿਆ ਕਰਦਾ। ਇਹ ਐਗਜ਼ਾਮਪਲ ਅਸੀਂ ਬਾਈਬਲ ਦੇ ਵਿੱਚੋਂ ਜਾਣਾਂਗੇ। ਜਿਸ ਤਰ੍ਹਾਂ ਕਿ ਦਾਊਦ ਬਾਰੇ ਤੁਸੀਂ ਜਾਣਦੇ ਹੋ, ਦਾਊਦ ਰਾਜਾ ਜਿਹੜਾ ਹਮੇਸ਼ਾ ਪਰਮੇਸ਼ਰ ਦੇ ਸਨਮੁਖ ਰਹਿੰਦਾ, ਜਿਹੜਾ ਪਰਮੇਸ਼ਰ ਨਾਲ ਗੱਲਾਂ ਤੱਕ ਕਰਦਾ, ਜਿਹੜਾ ਪਰਮੇਸ਼ਰ ਦੇ ਕਹਿਣ ਤੇ ਲੜਾਈ ਕਰਨ ਦੇ ਲਈ ਜਾਂਦਾ, ਕਹਿਣ ਤੇ ਰੁਕਦਾ, ਸਭ ਕੁਝ ਪਰਮੇਸ਼ਵਰ ਦੇ ਕਹਿਣ ਤੇ ਚੱਲਦਾ, ਫਿਰ ਵੀ ਉਸ ਦਾਊਦ ਦੇ ਕੋਲੋਂ ਗਲਤੀ ਹੋ ਗਈ। ਸਾਨੂੰ ਸਿੱਖਣਾ ਹੋਵੇਗਾ ਉਸ ਦਾਊਦ ਦੇ ਕਰੈਕਟਰ ਦੇ ਕੋਲੋਂ। ਅਗਰ ਦਾਊਦ ਜਿਹੜਾ ਜੇ ਪ੍ਰਭੂ ਦੀ ਸ਼ਰਨ ਛਾਇਆ ਵਿੱਚ ਰਹਿੰਦਾ, ਜਿਹੜਾ ਦਿਨ ਦੇ ਸੱਤ ਵਾਰੀ ਪ੍ਰਾਰਥਨਾ ਕਰਦਾ, ਉਹਦੇ ਕੋਲ ਗਲਤੀ ਹੋ ਗਈ। ਜਿਹੜਾ ਹਮੇਸ਼ਾ ਪਰਮੇਸ਼ਰ ਦੇ ਡਰ ਦੇ ਭੈ ਦੇ ਵਿੱਚ ਰਹਿੰਦਾ, ਉਹਦੇ ਕੋਲ ਗਲਤੀ ਹੋ ਗਈ। ਜਿਹੜਾ ਕੁਝ ਵੀ ਕੰਮ ਕਰਨਾ ਹੋਏ ਤਾਂ ਪਹਿਲਾਂ ਪਰਮੇਸ਼ਰ ਦੇ ਹੁਕਮਨਾਮੇ ਨੂੰ ਲੈ ਕੇ ਉਹ ਕੰਮ ਕਰਦਾ ਸੀ, ਉਹਦੇ ਕੋਲ ਗਲਤੀ ਹੋ ਗਈ। ਤੇ ਅਸੀਂ ਕਿਉਂ ਫਿਰ ਇਹਨਾਂ ਗੱਲਾਂ ਨੂੰ ਲੈ ਕੇ ਬੈਠੇ ਰਹਿੰਦੇ ਹਾਂ ਕਿ ਮੇਰੇ ਕੋਲ ਗਲਤੀ ਹੋ ਗਈ ਆ? ਕਿਉਂਕਿ ਪਰਮੇ ਅਗਰ ਅਗਰ ਸਾਡੇ ਕੋਲ ਗਲਤੀ ਹੋਈ ਹੈ ਤਾਂ ਪਰਮੇਸ਼ਵਰ ਇਹਦੇ ਦੁਆਰਾ ਸਾਨੂੰ ਬਹੁਤ ਕੁਝ ਸਿਖਾਉਣਾ ਵੀ ਚਾਹੁੰਦਾ। ਸਾਡੇ ਜੀਵਨ ਦੇ ਵਿੱਚ ਅਗਰ ਕੁਝ ਹੋ ਰਿਹਾ, ਉਹ ਸਾਨੂੰ ਸਿੱਖਣ ਨੂੰ ਵੀ ਪ੍ਰਭੂ ਦੇ ਰਿਹਾ। ਅਸੀਂ ਉਹਨਾਂ ਹਾਲਾਤਾਂ ਤੋਂ ਕੁਝ ਸਿੱਖਣਾ ਵੀ ਹੈਗਾ। ਅਗਰ ਤੁਹਾਡੇ ਨੂੰ ਤੁਹਾਨੂੰ ਲੱਗਦਾ ਕਿ ਮੇਰੇ ਕੋਲ ਗਲਤੀ ਹੋ ਗਈ ਆ, ਤੇ ਤੋਬਾ ਕਰੋ, ਮਨ ਫਿਰਾ ਲਓ, ਕਿਉਂਕਿ ਸਵਰਗ ਦਾ ਰਾਜ ਨੇੜੇ ਆ। ਤੁਸੀਂ ਮਨ ਨਹੀਂ ਫਿਰਾਓਗੇ, ਤੋਬਾ ਨਹੀਂ ਕਰੋਗੇ, ਤੇ ਇਹ ਗਲਤੀ ਤੁਹਾਡਾ ਕਦੀ ਵੀ ਪਿੱਛਾ ਨਹੀਂ ਛੱਡੇਗੀ। ਇਹ ਗਲਤੀ ਹਮੇਸ਼ਾ ਤੁਹਾਨੂੰ ਇਹ ਰਿਅਲਾਈਜ਼ ਕਰਵਾਉਂਦੀ ਰਹੇਗੀ ਕਿ ਤੂੰ ਪਾਪੀ ਆ, ਤੇਰੇ ਵਰਗਾ ਕੋਈ ਬੰਦਾ ਇਸ ਧਰਤੀ ਤੇ ਨਹੀਂ ਆ, ਤੈਨੂੰ ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਬਾਰ-ਬਾਰ ਉਹ ਗਲਤੀ ਤੁਹਾਡੇ ਜ਼ਖਮਾਂ ਦੇ ਉੱਤੇ ਨਮਕ ਪਾਉਣ ਦਾ ਕੰਮ ਕਰੇਗੀ।
ਅਗਰ ਦਾਊਦ ਜੇ ਇਸ ਗਲ ਜੋ ਗਲਤੀ ਹੋ ਗਈ ਸੀ, ਅਗਰ ਉਸ ਗਲਤੀ ਦੇ ਵਿੱਚ ਉਹ ਬਣਿਆ ਰਹਿੰਦਾ, ਆਪਣੇ ਆਪ ਰੋਂਦਾ ਕੁਰਲਾਉਂਦਾ ਰਹਿੰਦਾ ਔਰ ਤੋਬਾ ਨਾ ਕਰਦਾ, ਮਨ ਨਾ ਫਿਰਾਂਦਾ, ਸੋਚਦਾ ਗਲਤੀ ਹੋ ਗਈ ਆ, ਹੋਰ ਗਲਤੀਆਂ ਕਰ ਲੈਂਦੇ ਹਾਂ, ਰੱਬ ਤੇ ਦੂਰ ਮੇਰੇ ਤੋਂ ਹੋ ਹੀ ਗਿਆ, ਪਰਮੇਸ਼ਰ ਤੇ ਮੇਰੇ ਤੋਂ ਦੂਰ ਹੁਣ ਹੋ ਹੀ ਗਿਆ, ਹੋਰ ਗਲਤੀਆਂ ਕਰ ਲੈਂਦੇ ਹਾਂ, ਇੱਥੇ ਕੀ ਹੋ ਚੱਲਾ, ਨਰਕ ਤੇ ਮੈਂ ਜਾਣਾ ਹੀ ਆ, ਮੈਂ ਹੋਰ ਗਲਤੀਆਂ ਕਰ ਲੈਣਾ। ਪਰ ਨਹੀਂ, ਦਾਊਦ ਨੇ ਜਦੋਂ ਉਹਨੂੰ ਰਿਅਲਾਈਜ਼ ਹੋ ਗਿਆ ਆਪਣੀ ਗਲਤੀ ਦਾ, ਉਹਨੇ ਤੋਬਾ ਕੀਤੀ, ਉਹਨੇ ਮਨ ਫਿਰਾਇਆ। ਭਜਨ ਸੰਹਿਤਾ ਇਕਵੰਜਾ ਦੇ ਵਿੱਚ ਦਾਊਦ ਤੋਬਾ ਬਾਰੇ ਲਿਖਦਾ ਔਰ ਉਸ ਵੇਲੇ ਜੋ ਉਹਨੇ ਤੋਬਾ ਦਾ ਗੀਤ ਲਿਖਿਆ ਸੀ, ਭਜਨ ਲਿਖਿਆ ਸੀ, ਉਸ ਤੋਬਾ ਦੇ ਵਿੱਚ ਤੁਸੀਂ ਪੜ੍ਹ ਕੇ ਦੇਖਿਓ, ਭਜਨ ਸੰਹਿਤਾ ਇਕਵੰਜਾ ਦੇ ਵਿੱਚ ਉਹਦੇ ਦਿਲ ਦੀਆਂ ਗਹਿਰਾਈਆਂ ਬਾਹਰ ਆ ਰਹੀਆਂ ਸੀ, ਉਹਦੇ ਆਂਸੂ ਬਾਹਰ ਆ ਰਹੇ ਸੀ, ਉਹਦਾ ਦੁੱਖ ਬਾਹਰ ਆ ਰਿਹਾ ਸੀ। ਉਹ ਦੱਸ ਰਿਹਾ ਹੈ ਕਿ ਪਰਮੇਸ਼ਵਰ, ਮੈਂ ਤੇਰੇ ਨਜ਼ਰਾਂ ਦੇ ਸਾਹਮਣੇ ਪਾਪ ਕੀਤਾ, ਮੇਰੇ ਤੋਂ ਵੱਡਾ ਕੋਈ ਅਪਰਾਧੀ ਨਹੀਂ, ਪਰ ਪਰਮੇਸ਼ਵਰ ਮੇਰੇ ਪਾਪਾਂ ਨੂੰ ਹੁਣ ਮਾਫ ਕਰ ਦੇ, ਮੇਰੇ ਕੋਲ ਗਲਤੀਆਂ ਹੋਈਆਂ ਨੇ, ਮੈਂ ਤੋਬਾ ਕਰਦਾ ਵਾਂ, ਮਨ ਫਿਰਾਨਾ ਵਾਂ, ਮੈਂ ਮੁੜ ਕੇ ਗਲਤੀ ਨਾ ਕਰਾਂਗਾ, ਮੈਨੂੰ ਸ਼ਮਾ ਕਰ, ਮੈਨੂੰ ਇੱਕ ਨਵਾਂ ਜੀਵਨ ਦੇ। ਹਾਲੇਲੂਇਆ। ਤੇ ਖੁਦਾਵੰਦ ਦੇ ਪਿਆਰੇ ਲੋਕੋ, ਪਰਮੇਸ਼ਵਰ ਨੇ ਉਹਦੇ ਆਂਸੂਆਂ ਨੂੰ ਦੇਖ ਕੇ, ਉਹਦੀ ਤੋਬਾ ਵੱਲ ਦੇਖ ਕੇ, ਉਹਦੇ ਮਨ ਫਿਰਾ ਵੱਲ ਦੇਖ ਕੇ ਪਰਮੇਸ਼ਰ ਨੇ ਉਹਨੂੰ ਮਾਫ ਕੀਤਾ। ਫਿਰ ਤੋਂ ਇੱਕ ਨਵਾਂ ਜੀਵਨ ਪਰਮੇਸ਼ਰ ਨੇ ਉਹਨੂੰ ਦਿੱਤਾ। ਕੀ ਉਹ ਪਰਮੇਸ਼ਵਰ ਦਾਊਦ ਨੂੰ ਨਵਾਂ ਜੀਵਨ ਦੇ ਸਕਦਾ ਜਿਹਦੇ ਕੋਲ ਐਡੀ ਵੱਡਾ ਪਾਪ ਹੋ ਗਿਆ, ਐਡੀ ਵੱਡੀ ਗਲਤੀ ਹੋ ਗਈ? ਕੀ ਉਹ ਪਰਮੇਸ਼ਵਰ ਤੁਹਾਨੂੰ ਨਵਾਂ ਜੀਵਨ ਨਹੀਂ ਦੇ ਸਕਦਾ? ਕੀ ਉਹ ਪਰਮੇਸ਼ਵਰ ਤੁਹਾਨੂੰ ਫਿਰ ਤੋਂ ਮਾਫ ਨਹੀਂ ਕਰ ਸਕਦਾ? ਨਹੀਂ, ਉਹ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਹੈ, ਉਹ ਦਇਆ ਦਾ ਸਾਗਰ ਹੈ। ਕਿਉਂਕਿ ਉਹਦਾ ਵਚਨ ਕਹਿੰਦਾ, ਚੱਖੋ ਤੇ ਦੇਖੋ ਯਹੋਵਾ ਕਿੰਨਾ ਭਲਾ। ਇੱਕ ਵਾਰੀ ਚੱਖ ਕੇ ਤਾਂ ਦੇਖੋ ਯਹੋਵਾ ਦੇ ਸਵਾ- ਸਵਾਦ ਨੂੰ। ਉਹ ਬੜਾ ਭਲਾ ਪਰਮੇਸ਼ਰ ਹੈ, ਉਹ ਭਲਾਈਆਂ ਨਾਲ ਭਰਿਆ ਹੋਇਆ ਪਰਮੇਸ਼ਰ ਹੈ। ਉਹ ਤੁਹਾਡੇ ਜੀਵਨ ਦੇ ਵਿੱਚ ਬਹੁਤ ਅਦਭੁਤ ਕੰਮ ਕਰਨਾ ਚਾਹੁੰਦਾ। ਹਾਲੇਲੂਇਆ। ਅਗਰ ਤੁਸੀਂ ਅੱਜ ਪਰੇਸ਼ਾਨ ਹੋ ਇਹਨਾਂ ਗੱਲਾਂ ਨੂੰ ਲੈ ਕੇ ਕਿ ਮੈਂ ਕੀ ਕਰਾਂ, ਮੈਂ ਕੀ ਕਰਾਂ, ਤੇ ਕਰਨ ਦਾ ਇੱਕੋ ਹੀ ਹੱਲ ਹੈ, ਤੋਬਾ ਕਰੋ, ਮਨ ਫਿਰਾਓ। ਪਰਮੇਸ਼ਰ ਤੁਹਾਨੂੰ ਤਸੱਲੀ ਦੇਊਗਾ, ਪਰਮੇਸ਼ਰ ਤੁਹਾਨੂੰ ਤਾਕਤ ਦੇਊਗਾ, ਪਰਮੇਸ਼ਰ ਤੁਹਾਨੂੰ ਬਲ ਦੇਗਾ, ਪਰਮੇਸ਼ਰ ਫਿਰ ਤੋਂ ਤੁਹਾਨੂੰ ਉੱਠ ਖੜਾ ਕਰੇਗਾ, ਕਿਉਂਕਿ ਉਹ ਉਹਦਾ ਹੈਬਿਟ ਹੈ, ਪਰਮੇਸ਼ਰ ਦੀ ਹੈਬਿਟ ਹੈ। ਜਿੰਨੇ ਵੀ ਦੁਖੀ ਉਹਦੇ ਕੋਲ ਆਉਂਦੇ ਨੇ, ਤੋਬਾ ਕਰਦੇ ਨੇ, ਮਨ ਫਿਰਾਉਂਦੇ ਨੇ, ਪਰਮੇਸ਼ਰ ਉਹਨੂੰ ਇੱਕ ਨਵਾਂ ਜੀਵਨ ਬਖਸ਼ਦੇ ਨੇ। ਹਾਲੇਲੂਇਆ। ਮੇਰਾ ਵਿਸ਼ਵਾਸ ਹੈ ਕਿ ਪ- ਤੁਸੀਂ ਵੀ ਦਾਊਦ ਦੀ ਤਰ੍ਹਾਂ ਅਗਰ ਕੁਝ ਗਲਤੀਆਂ ਹੋਈਆਂ ਨੇ, ਜਾਂ ਵੱਡੀਆਂ ਜਾਂ ਛੋਟੀਆਂ, ਉਹਨਾਂ ਨੂੰ ਕਬੂਲ ਕਰੋ ਤੇ ਤੋਬਾ ਕਰੋ, ਮਨ ਫਿਰਾਓ, ਤੇ ਪਰਮੇਸ਼ਰ ਤੁਹਾਨੂੰ ਤੁਹਾਨੂੰ ਫਿਰ ਤੋਂ ਨਵਾਂ ਇੱਕ ਜੀਵਨ ਬਖਸ਼ੇਗਾ। ਅ ਜਿੰਨੇ ਲੋਕ ਸਮਝਦੇ ਆਪਣੇ ਆਪ ਨੂੰ ਕਿ ਗਲਤੀਆਂ ਹੋਈਆਂ ਨੇ, ਕਿਉਂਕਿ ਗਲਤੀ ਨੂੰ ਮੰਨ ਲੈਣਾ ਸਭ ਤੋਂ ਵੱਡੀ ਗੱਲ ਹੈ। ਇੱਕ ਗੱਲ ਹੁੰਦੀ ਹੈ ਕਿ ਗਲਤੀ ਨੂੰ ਨਾ ਮੰਨਣਾ, ਉਹ ਹੁੰਦਾ ਪਾਪ, ਪਰ ਜਿਹੜਾ ਇਨਸਾਨ ਗਲਤੀ ਨੂੰ ਮੰਨ ਲੈਂਦਾ ਉਹ ਪਾਪ ਨਹੀਂ ਕਹਿਲਾਉਂਦਾ, ਕਿਉਂਕਿ ਪਰਮੇਸ਼ਰ ਦੇ ਨਜ਼ਰਾਂ ਦੇ ਵਿੱਚ ਉਹ ਆਪਣਾ ਹੁਣ ਆਪਣਾ ਸੱਚ ਦੱਸ ਰਿਹਾ, ਚਾਹੇ ਉਸਨੇ ਗਲਤੀ ਕਰ ਲਈ ਹੈ, ਪਰ ਆਪਣੇ ਸੱਚ ਨੂੰ ਪ੍ਰਭੂ ਦੇ ਸਾਹਮਣੇ ਰੱਖ ਰਿਹਾ ਤੇ ਕਬੂਲ ਕਰ ਰਿਹਾ। ਤੇ ਪਰਮੇਸ਼ਰ ਨੂੰ ਐਸੇ ਜ- ਐਸੇ ਲੋਕ ਅੱਛੇ ਲੱਗਦੇ ਨੇ ਜਿਹੜੇ ਗਲਤੀ ਕਰਕੇ ਕਬੂਲ ਕਰ ਲੈਂਦੇ ਨੇ। ਹਾਲੇਲੂਇਆ। ਆਓ ਅਸੀਂ ਪ੍ਰਾਰਥਨਾ ਦੇ ਵੱਲ ਚੱਲਦੇ ਹਾਂ। ਅਗਰ ਤੁਸੀਂ ਤੁਹਾਡੇ ਜੀਵਨ 'ਚ ਗਲਤੀਆਂ ਹੋਈਆਂ ਨੇ, ਕਿਉਂਕਿ ਖੁਦਾਵੰਦ ਦੇ ਪਿਆਰੇ ਲੋਕੋ, ਵਚਨ ਕਹਿੰਦਾ ਹੈ ਕਿ ਪਾਪ ਦੀ ਮਜ਼ਦੂਰੀ ਮੌਤ ਹੈ। ਜਦੋਂ ਅਸੀਂ ਪਾਪ ਕਰਦੇ ਹਾਂ, ਸਾਡੇ ਜੀਵਨ ਦੇ ਵਿੱਚ ਮੌਤ ਆਉਂਦੀ ਹੈ। ਅਸੀਂ ਕਰਜ਼ੇ ਥੱਲੇ ਚਲੇ ਜਾਂਦੇ ਹਾਂ, ਅਸੀਂ ਬਿਮਾਰੀਆਂ ਵਿੱਚ ਚਲੇ ਜਾਂਦੇ ਹਾਂ, ਅਸੀਂ ਰੋਗਾਂ ਦੇ ਵਿੱਚ, ਟੈਨਸ਼ਨਾਂ ਦੇ ਵਿੱਚ, ਡਿਪਰੈਸ਼ਨ ਵਿੱਚ ਚਲੇ ਜਾਂਦੇ ਹਾਂ। ਕਿੱਦਾਂ? ਗਲਤੀ ਹੋਣ ਦੇ ਨਾਲ। ਇਸ ਲਈ ਅਗਰ ਤੁਸੀਂ ਤੁਹਾਡੇ ਕੋਲ ਗਲਤੀ ਹੋਈ ਹੈ, ਅੱਜ ਤੁਸੀਂ ਗਲਤੀ ਤੋਂ ਮਾਫੀ ਮੰਗਣੀ ਆ। ਆਓ ਅਸੀਂ ਪ੍ਰਾਰਥਨਾ ਦੇ ਵੱਲ ਚੱਲਦੇ ਹਾਂ। ਪ੍ਰਭੂ ਜੀ, ਧੰਨਵਾਦ ਕਰਦੇ ਹਾਂ ਅੱਜ ਦੀ ਸੁੰਦਰ ਸ਼ਾਮ ਦੇ ਲਈ ਤੇ ਆਉਣ ਵਾਲੀ ਰਾਤ ਲਈ। ਪ੍ਰਭੂ ਜੀ, ਧੰਨਵਾਦ ਕਰਦੇ ਹਾਂ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲਿਆ ਹੋਇਆ, ਆਪਣੇ ਹੱਥਾਂ ਦੇ ਵਿੱਚ ਰੱਖਿਆ ਹੋਇਆ। ਪ੍ਰਭੂ ਜੀ, ਤੁਹਾਡੀ ਕਿਰਪਾ ਦੇ ਲਈ ਸ਼ੁਕਰਗੁਜ਼ਾਰ ਹਾਂ। ਪ੍ਰਭੂ ਜੀ, ਅੱਜ ਅਸੀਂ ਖੁਦਾਵੰਦ ਆਪਣੀ ਗਲਤੀਆਂ ਦੇ ਲਈ ਤੋਬਾ ਕਰਦੇ ਹਾਂ। ਜਿੱਦਾਂ ਦਾਊਦ ਨੇ ਪ੍ਰਭੂ ਗਲਤੀਆਂ ਕੀਤੀਆਂ, ਉਹਨੇ ਤੋਬਾ ਕੀਤੀ, ਮਨ ਫਿਰਾਇਆ, ਅਸੀਂ ਵੀ ਪ੍ਰਭੂ ਦਾਊਦ ਦੀ ਤਰ੍ਹਾਂ ਮਨ ਫਿਰਾਉਂਦੇ ਹਾਂ, ਤੋਬਾ ਕਰਦੇ ਹਾਂ ਕਿ ਪ੍ਰਭੂ ਦੁਬਾਰਾ ਸਾਡੇ ਤੋਂ ਇਹ ਗਲਤੀ ਕਦੀ ਵੀ ਨਾ ਹੋਏ। ਮੇਰੇ ਪਰਮੇਸ਼ਰ, ਜਿੱਦਾਂ ਤੁਸੀਂ ਦਾਊਦ ਦੀ ਪ੍ਰਾਰਥਨਾ ਨੂੰ ਸੁਣ ਕੇ ਉਹਦੇ ਸਾਰੇ ਪਾਪ ਮਿਟਾ ਦਿੱਤੇ, ਸਾਰੇ ਅਪਰਾਧਾਂ ਤੋਂ ਉਹਨੂੰ ਸ਼ਮਾ ਕਰ ਦਿੱਤਾ, ਪ੍ਰਭੂ ਜੀ ਸਾਨੂੰ ਵੀ ਸਾਰੇ ਪਾਪਾਂ ਤੋਂ ਮੁਕਤੀ ਦਿਓ। ਪ੍ਰਭੂ ਜੀ, ਸਾਨੂੰ ਅਪਰਾਧਾਂ ਤੋਂ ਸ਼ਮਾ ਦੇ ਦਿਓ। ਮੇਰੇ ਪਰਮੇਸ਼ਰ, ਇੱਕ ਨਵਾਂ ਜੀਵਨ ਦਾਊਦ ਦੀ ਤਰ੍ਹਾਂ ਸਾਨੂੰ ਦਿਓ। ਮੇਰੇ ਪਰਮੇਸ਼ਰ, ਵਿਸ਼ਵਾਸ ਹੈ ਪ੍ਰਭੂ ਜੀ ਤੁਸੀਂ ਇਸ ਦੁਆ ਨੂੰ ਸੁਣ ਚੁੱਕੇ ਹੋ, ਕਬੂਲ ਕਰ ਚੁੱਕੇ ਹੋ, ਜੋ ਮੰਗਿਆ ਉਹ ਤੁਸੀਂ ਸਾਨੂੰ ਦੇ ਚੁੱਕੇ ਹੋ। ਖੁਦਾਵੰਦ ਯਿਸੂ ਮਸੀਹ ਦੇ ਸਾਮਰਥੀ ਤੇ ਜ਼ਿੰਦਾ ਨਾਮ ਦੇ ਵਿੱਚ ਮੰਗਦੇ ਆ, ਆਮੀਨ, ਆਮੀਨ। ਆਓ ਮੈਂ ਤੁਹਾਡੇ ਸਾਰੇ ਲਈ ਹੁਣ ਪ੍ਰਾਰਥਨਾ ਕਰਨਾ ਚਾਹੁੰਦੀ ਹਾਂ। ਪ੍ਰਭੂ ਜੀ, ਉਹ ਦਇਆ ਦੇ ਸਾਗਰ, ਦਿਆਲੂ, ਕਿਰਪਾਲੂ, ਸਰਵਸ਼ਕਤੀਮਾਨ, ਸਰਵਸ਼੍ਰੇਸ਼ਠ ਪਰਮੇਸ਼ਰ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਅੱਜ ਇਹਨਾਂ ਭੈਣ ਭਾਈਆਂ ਲਈ ਜਿਨ੍ਹਾਂ ਨੇ ਅੱਜ ਮਾਫੀ ਮੰਗੀ ਹੈ। ਪ੍ਰਭੂ ਜੀ, ਮੇਰੇ ਪਿਤਾ ਜੀ, ਤੁਹਾਨੂੰ ਤੁਹਾਡੇ ਵਚਨ 'ਚ ਲਿਖਿਆ ਕਿ ਜਦੋਂ ਤੁਸੀਂ ਲੰਗੜੇ ਨੂੰ ਚਲਾਇਆ ਤੇ ਪ੍ਰਭੂ ਜੀ ਤੁਸੀਂ ਉਹਨੂੰ ਕਿਹਾ ਦੁਬਾਰਾ ਪਾਪ ਨਾ ਕਰੀ। ਤੁਸੀਂ ਲਕਵੇ ਦੇ ਰੋਗੀ ਨੂੰ ਚੰਗਾ ਕੀਤਾ ਤੇ ਉਹਨੂੰ ਕਿਹਾ ਕਿ ਦੁਬਾਰਾ ਪਾਪ ਨਾ ਕਰੀ, ਤੇਰੇ ਪਾਪ ਸ਼ਮਾ ਹੋਏ। ਇਹਦਾ ਮਤਲਬ ਕਈ ਵਾਰ ਜਿਹੜੇ ਪਾਪ ਹੈ ਸਾਨੂੰ ਸਾਡੂ ਸਾਡੇ ਸਾਡੇ ਪਾਪ ਜਿਹੜੇ ਸਾਡੇ ਲਈ ਬਿਮਾਰੀ ਲੈ ਕੇ ਆਉਂਦੇ ਨੇ। ਮੇਰੇ ਪਰਮੇਸ਼ਰ, ਅਗਰ ਇਹਨਾਂ ਨੇ ਪਾਪ ਕੀਤੇ ਤਾਂ ਇਹਨਾਂ ਦੇ ਜੀਵਨ 'ਚ ਬਿਮਾਰੀ, ਕਰਜ਼, ਲਾਚਾਰੀ ਕੰਮ ਕਰ ਰਿਹਾ। ਅੱਜ ਯਿਸੂ ਤੇਰੇ ਨਾਮ ਦੇ ਵਿੱਚ, ਤੇਰੇ ਸਾਮਰਥੀ ਨਾਮ ਸਾਰੀ ਅੰਧਕਾਰ ਦੀ ਸ਼ਕਤੀਆਂ ਇਹਨਾਂ ਨੂੰ ਛੱਡ ਕੇ ਜਾਣ, ਇਹਨਾਂ ਦੇ ਸਰੀਰ ਚੰਗੇ ਭਲੇ ਹੋ ਜਾਣ, ਇਹਨਾਂ ਦੇ ਸਰੀਰ ਯਿਸੂ ਨਾਮ ਦੇ ਵਿੱਚ ਬਲ ਪਾਉਣ, ਯਿਸੂ ਨਾਮ ਦੇ ਵਿੱਚ ਤਾਕਤ ਪਾਣ, ਯਿਸੂ ਨਾਮ ਦੇ ਵਿੱਚ ਸਮਰਥ ਪਾਣ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ, ਆਮੀਨ। ਜ਼ੋਰ ਦੀ ਬੋਲੋ ਆਮੀਨ, ਹਾਲੇਲੂਇਆ ਬੋਲੋ, ਕਿਉਂਕਿ ਤੁਹਾਡੇ ਪਾਪ ਸ਼ਮਾ ਹੋ ਚੁੱਕੇ ਨੇ, ਤੁਹਾਨੂੰ ਇੱਕ ਨਵਾਂ, ਇੱਕ ਅੱਛਾ, ਇੱਕ ਸ਼ੁੱਧ ਜੀਵਨ ਮਿਲ ਚੁੱਕਿਆ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ, ਆਮੀਨ। God bless you all.